ਸਤਿ ਸ਼੍ਰੀ ਅਕਾਲ ਜੀ। YouTube channel ਅਤੇ Facebook page Only Truth News 028 ਸੱਚ ਦੀ ਆਵਾਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਸੋ ਆਪਾਂ ਗੱਲਬਾਤ ਕਰ ਰਹੇ ਹਾਂ ਬਾਈ ਜੀ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਆਪਣਾ ਨਾਮ ਦੱਸੋਗੇ ਜੀ?
ਡਾਕਟਰ ਰਾਜ ਕੁਮਾਰ, ਹਲਕਾ ਪ੍ਰਧਾਨ ਲਹਿਰਾ ਜੀ।
ਅੱਛਾ, ਕਿਹੜੀ ਪਾਰਟੀ ਨੂੰ ਤੁਸੀਂ ਮਤਲਬ ਰਿਲੇਟਿਵ ਹੋ, ਕਿਹੜੀ ਪਾਰਟੀ ਨੂੰ?
ਬਹੁਜਨ ਸਮਾਜ ਪਾਰਟੀ।
ਵਾਹ ਜੀ ਵਾਹ ਜੀ, ਬਾਬਾ ਸਾਹਿਬ ਜੀ ਦੇ ਮਿਸ਼ਨ ਦੇ ਨਾਲ ਮਤਲਬ ਇਹ ਸਮਰਪਿਤ ਨੇ ਬਾਈ ਜੀ। ਬਾਈ ਜੀ, ਲਹਿਰੇ ਦਾ ਕਿੱਦਾਂ ਚੱਲ ਰਿਹਾ ਤੁਹਾਡਾ ਮਤਲਬ ਬਹੁਜਨ ਸਮਾਜ ਪਾਰਟੀ ਦਾ?
ਮੈਂ 3 ਮਹੀਨਿਆਂ ਤੋਂ ਪ੍ਰਧਾਨ ਬਣਿਆ ਜੀ।
ਵਾਹ ਜੀ।
ਜਿਹੜੀ ਮੇਰੇ ਨਾਲ ਅਮਨ ਕੁਮਾਰ ਜੀ ਬੌਧ ਜ਼ਿਲ੍ਹਾ ਕੋਆਰਡੀਨੇਟਰ ਔਰ ਸਕੱਤਰ ਸਾਹਿਬ ਸੱਮੂ ਰੰਗਾ ਜੀ ਔਰ ਬੂਥਾਂ ਦੇ ਪ੍ਰਧਾਨ, ਸਾਡੀ ਯੂਥ ਹੀ ਟੀਮ ਹੈ ਔਰ ਜਿਹੜੇ ਸਾਡੇ ਹਲਕਾ ਲਹਿਰੇ ਦੀ ਟੀਮ ਹੈ, ਸਾਰੇ ਹੀ ਮੇਰੇ ਤੋਂ ਜ਼ਿਆਦਾ ਕੰਮ ਕਰਨ ਵਾਲੇ ਸਾਥੀ ਨੇ। ਐਤਕੀ 2027 ਦੇ ਵਿੱਚ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਜਿੱਤ ਕੇ ਹੀ ਦਮ ਲੇਵਾਂਗੇ, ਕਿਉਂਕਿ ਜਿਹੜੀ ਹੁਣ ਸਾਡੀ ਲਹਿਰ ਚੱਲੀ ਹੈ, ਯੂਥ ਕਰੋ ਬੂਥ ਮਜ਼ਬੂਤ, ਸਾਡੀ ਟੀਮ ਦੇ ਵਿੱਚ 50% ਯੂਥ ਹੈ। ਅਸੀਂ ਇਸ ਵਾਸਤੇ ਵਧਾਈ ਦੇ ਪਾਤਰ ਵੀ ਹਾਂ। ਇਸ ਕਰਕੇ।
ਅੱਛਾ ਪ੍ਰਧਾਨ ਜੀ, ਇੱਕ ਚਲੋ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਸੀਂ ਬੜਾ ਵਧੀਆ ਕੰਮ ਕਰ ਰਹੇ ਹੋ। ਯੂਥ ਕਰੋ ਮਜ਼ਬੂਤ ਇੱਕ ਤੁਸੀਂ ਮਤਲਬ ਮੁਹਿੰਮ ਚਲਾਈ ਆ, ਬੜੀ ਵਧੀਆ ਹੈ। ਤੇ ਇੱਕ ਤੁਹਾਡੇ ਨਾਲ ਮਤਲਬ ਯੂਥ ਹੋਰ ਜੁੜ ਰਿਹਾ ਕੋਈ ਇਹ ਤੋਂ, ਮਤਲਬ ਤੁਹਾਡੀ ਜਿਹੜੀ ਜੋ ਕੰਮ ਕਰਨ ਦੀ ਸਮਤਾ ਉਹਦੇ ਮੁਤਾਬਕ ਤੁਸੀਂ ਮਤਲਬ ਸਕਸ਼ਮ ਹੋ?
ਹਾਂਜੀ, ਸਾਡੇ ਨਾਲ ਨੌਜਵਾਨ ਸਾਥੀ ਜਿਹੜੇ ਬੱਚੇ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ, 18 ਸਾਲ ਦੇ, 20 ਸਾਲ ਦੇ, BA BEd ਦੇ ਵਿੱਚ ਪੜ੍ਹ ਰਹੇ ਨੇ, ਉਹਨਾਂ ਨੂੰ ਸਕਾਲਰਸ਼ਿਪ ਦੀ ਬਹੁਤ ਵੱਡੀ ਪੰਜਾਬ ਦੀ ਜਿਹੜੀ ਸਰਕਾਰ ਹੈ, ਨਿਕੰਮੀ ਸਰਕਾਰ ਹੈ, ਪਹਿਲਾਂ ਕਾਂਗਰਸ ਦੀ ਰਹੀ ਹੈ, ਅਕਾਲੀਆਂ ਦੀ ਰਹੀ ਹੈ, ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਉਹਨਾਂ ਨੂੰ ਸਮੇਂ ਸਿਰ ਸਕਾਲਰਸ਼ਿਪ ਨਹੀਂ ਦਿੰਦੀ, ਜਿਸ ਕਰਕੇ ਬੱਚਿਆਂ ਨੂੰ, ਗਰੀਬ ਬੱਚੇ ਨੂੰ ਪੜ੍ਹਾਈ ਦੇ ਵਿੱਚ ਬਹੁਤ ਵੱਡੀ ਕਮੀ ਹੈ। ਉਸ ਕਰਕੇ ਬਹੁਤ ਸੇ ਨੌਜਵਾਨ ਸਾਥੀ ਪੜ੍ਹਾਈ ਤੋਂ ਵਾਂਝੇ ਵੀ ਰਹਿ ਗਏ ਨੇ। ਜਦੋਂ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਆਏਗੀ, ਸਿੱਖਿਆ ਬਿਲਕੁਲ ਫਰੀ ਕੀਤੀ ਜਾਊਗੀ, ਜਿਹੜੀ ਸਕਾਲਰਸ਼ਿਪ ਹੈ ਬੱਚੇ ਨੂੰ ਪਹਿਲ ਦੇ ਆਧਾਰ 'ਤੇ ਹੀ ਦਿੱਤੀ ਜਾਊਗੀ।
ਅੱਛਾ ਪ੍ਰਧਾਨ ਜੀ, ਮਾਫ ਕਰਨਾ, ਤੁਸੀਂ ਏਜੰਡਿਆਂ ਵੱਲ ਚਲੇ ਗਏ, ਮੈਂ ਕੁਝ ਹੋਰ ਕਹਿਣਾ ਚਾਹੁੰਦਾ ਸੀ। ਚਲੋ ਦੁਬਾਰਾ ਤੋਂ, ਜਿੱਦਾਂ ਤੁਸੀਂ ਮਤਲਬ ਯੂਥ ਕਰੋ ਮਜ਼ਬੂਤ, ਬੂਥ ਕਰੋ ਮਜ਼ਬੂਤ, ਮਾਫ ਕਰਨਾ, ਉਹ ਚਲਾ ਰਹੇ ਹੋ, ਇਹਦੇ ਵਿੱਚ ਕਾਫੀ ਮਤਲਬ ਯੂਥ ਦਾ ਯੋਗਦਾਨ ਹੋਣਾ ਬਹੁਤ ਜ਼ਰੂਰੀ ਹੈ। ਕੀ ਤੁਸੀਂ ਔਰਤਾਂ ਨੂੰ ਖਾਸ ਕਰਕੇ ਕੋਈ ਇਹਦੇ ਵਿੱਚ ਪ੍ਰੇਰਿਤ ਕਰ ਰਹੇ ਹੋ?
ਹਾਂਜੀ, ਜਿਹੜੀ ਸਾਡੀ ਔਰਤਾਂ ਨੇ, ਸਾਡੇ ਬੱਚੇ ਨੇ, ਕੁੜੀਆਂ ਨੇ, ਉਹਨਾਂ ਨੂੰ ਬਾਬਾ ਸਾਹਿਬ ਬਾਰੇ ਪੂਰੀ ਜਾਣਕਾਰੀ ਹੈ। ਉਹ ਬਾਬਾ ਸਾਹਿਬ ਦੇ ਪ੍ਰਤੀ ਸਮਰਪਿਤ ਨੇ। ਗੁਰੂ ਰਵਿਦਾਸ ਜੀ ਦਾ ਬੇਗਮਪੁਰਾ ਵਸਾਉਣਾ ਚਾਹੁੰਦੇ ਆ। ਉਹ ਬੇਗਮਪੁਰਾ ਕਿਵੇਂ ਵਸੇਗਾ ਜਦੋਂ ਸਾਡਾ ਗਰੀਬਾਂ ਦਾ ਰਾਜ ਹੋਊਗਾ? 2014 ਦੇ ਵਿੱਚ ਅਸੀਂ ਪਿੰਡ ਬੋਪਰ ਦੇ ਵਿੱਚ ਜ਼ਮੀਨ ਪ੍ਰਾਪਤ ਦੀ ਲੜਾਈ ਲੜੀ ਸੀ। ਜਿਹੜਾ ਸਾਡਾ ਰਿਜ਼ਰਵ ਕੋਟੇ ਦੀ ਤੀਜੇ ਹਿੱਸੇ ਦੀ ਜ਼ਮੀਨ ਸੀ, ਅਸੀਂ ਉਹਨੂੰ ਲੈਣ ਦੇ ਵਿੱਚ ਸਭ ਤੋਂ ਪਹਿਲਾਂ ਕਾਮਯਾਬ ਵੀ ਹੋਏ ਸੀ।
ਵਾਹ ਜੀ, ਵਾਹ ਜੀ। ਆਪਣਾ ਨਾਂ ਕੀ ਹੈ ਜੀ?
ਜਸਵੰਤ ਸਿੰਘ ਜੀ।
ਅੱਛਾ ਜਸਵੰਤ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਟਾਈਮ ਦਿੱਤਾ। ਸੋ ਇਹ ਸਨ ਬਹੁਜਨ ਸਮਾਜ ਪਾਰਟੀ ਹਲਕਾ ਲਹਿਰਾ ਦੇ ਵਿਧਾਨ ਸਭਾ ਦੇ ਪ੍ਰਧਾਨ। ਸੋ ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਸੋ ਇਸ ਤਰ੍ਹਾਂ ਦੇ ਕੋਈ ਗਤੀਸ਼ੀਲ ਆਪਣੇ ਸਾਥੀਆਂ ਦੀਆਂ ਗੱਲਾਂ ਬਾਤਾਂ, ਕੋਈ ਇੰਟਰਵਿਊ ਵਗੈਰਾ ਦੇਖਣ ਵਾਸਤੇ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਅੰਤ ਦੇ ਵਿੱਚ ਫੇਰ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਆਪਣਾ ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।